ਗੌਰਵਸ਼ਾਲੀ ਇਤਿਹਾਸ ਹੈ, ਵਰਣਨ ਨਹੀਂ ਕੀਤਾ ਜਾ ਸਕਦਾ। ਇਹ ਇਵੇਂ ਹੈ ਜਿਵੇਂ ਕਿਸੇ ਸੂਰਜ ਨੂੰ ਕੋਈ ਦੀਪਕ ਦਿਖਾਉਣਾ ਹੋਵੇ। ਮੈਂ ਉਹ ਗੱਲ ਅੱਜ ਦੱਸਣ ਜਾ ਰਿਹਾ ਹਾਂ, ਆਪ ਬੜੇ ਪਿਆਰ ਨਾਲ ਸੁਣ ਰਹੇ ਹੋ, ਕਿਉਂਕਿ ਬਾਣੀ ਵਿੱਚ ਦੋ ਗੱਲਾਂ ਲਿਖੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਮਨੁੱਖ ਦਾ ਮਨ ਉਦੋਂ ਭਾਰਾ ਹੋ ਜਾਂਦਾ ਹੈ, ਬੋਝ ਮਹਿਸੂਸ ਕਰਦਾ ਹੈ। ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਜਦੋਂ ਅਸੀਂ ਪਾਤਸ਼ਾਹ ਜੀ ਦੀ ਬਾਣੀ ਤੋਂ ਦੂਰ ਹੋ ਜਾਂਦੇ ਹਾਂ ਨਾ, ਇਤਿਹਾਸ ਨੂੰ ਭੁੱਲ ਜਾਂਦੇ ਹਾਂ ਨਾ ਸੰਗਤ ਜੀ, ਤੇ ਮਨ ਵਿੱਚ ਬੋਝ ਪੈ ਜਾਂਦਾ ਹੈ। ਔਗਣਾਂ ਨੂੰ ਜਦੋਂ ਅਪਣਾ ਲੈਂਦੇ ਹਾਂ ਤੇ ਮਹਾਰਾਜ ਕਹਿੰਦੇ, ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਮਾਨੋ ਜੰਜੀਰ ਪੈ ਗਈ ਗਲੇ ਨੂੰ, ਮਨ ਨੂੰ ਬੋਝ ਪੈ ਗਿਆ। ਪਰ ਜਿਸ ਦੇ ਮਨ ਨੂੰ ਬੋਝ ਨਹੀਂ, ਜਿਸ ਦਾ ਮਨ ਸੁਰਖਰੂ ਹੈ, ਜਿਸ ਦਾ ਮਨ ਹਰਿਆਵਲ ਹਰਿਆ ਹੈ, ਗਦਗਦ ਹੈ, ਵਿਸਮਾਦ ਵਿੱਚ ਹੈ, ਜਿਸ ਦੇ ਮਨ ਦਾ ਬਲ ਉੱਚਾ ਹੈ, ਮਨੋਬਲ ਉੱਚਾ ਹੈ, ਜੋ ਚੜ੍ਹਦੀ ਕਲਾ ਵਿੱਚ ਹੈ, ਹਰ ਇੱਕ ਮੁਸ਼ਕਲ, ਹਰ ਇੱਕ ਰੱਬੀ ਰਜ਼ਾ ਨੂੰ ਬੜਾ ਮਿੱਠਾ ਕਰਕੇ ਉਹ ਮੰਨ ਜਾਂਦਾ ਹੈ। ਮੈਂ ਅੱਜ ਉਹ ਗੱਲ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ ਜੋ ਸਾਡੇ ਜਵਾਨਾਂ ਨੂੰ ਬੜੀ ਪ੍ਰੇਰਣਾ ਦਿੰਦੀ ਹੈ। 7 ਸਿੱਖ ਰੈਜੀਮੈਂਟ ਦੇ ਇੱਕ ਕਰਨਲ ਸਾਹਿਬ ਮੈਨੂੰ ਮਿਲੇ ਮਹੂ ਦੇ ਵਿੱਚ। ਗੁਰਮਤਿ ਪ੍ਰਕਾਸ਼ ਸ਼੍ਰੋਮਣੀ ਕਮੇਟੀ ਤੋਂ ਇੱਕ ਮੈਗਜ਼ੀਨ ਆਉਂਦਾ ਹੈ, ਆਪ ਜੀ ਨੇ ਪੜ੍ਹਿਆ ਹੋਵੇਗਾ। ਗੱਲ ਬੜੀ ਤਵੱਜੋ ਵਾਲੀ ਹੈ। ਕਹਿੰਦੇ, ਬਾਬਾ ਜੀ, ਮੈਂ ਗੁਰਮਤਿ ਪ੍ਰਕਾਸ਼ ਸਿੱਖ ਫੁਲਵਾੜੀ ਲੁਧਿਆਣੇ ਦੀ ਛਪਦੀ ਹੈ, ਇਤਿਹਾਸਿਕ ਕਿਤਾਬਾਂ ਪੜ੍ਹਦਾ ਹਾਂ। ਗੱਲ ਆ ਗਈ ਵਿਚਾਰ ਕਰਦਿਆਂ ਕਰਦਿਆਂ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਤੇ। ਹੁਣੇ ਅਸੀਂ ਧਾਰਨਾ ਪੜ੍ਹੀ ਹੈ ਨਾ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਦੇਸ਼ ਤੋਂ ਵਾਰੀ, ਕੌਮ ਤੋਂ ਵਾਰੀ, ਧਰਮ ਤੋਂ ਵਾਰੀ, ਕਿ ਬਾਬਾ ਦੀਪ ਸਿੰਘ ਜੀ ਨੇ ਅਨੋਖੀ ਸ਼ਹਾਦਤ ਦਿੱਤੀ ਹੈ। ਸਿਰ ਲੱਥ ਗਿਆ ਹੈ, ਸਿਰ ਕਲਮ ਹੋ ਗਿਆ ਹੈ ਜਮਾਲ ਖਾਨ ਦੇ ਨਾਲ ਸਾਂਝੇ ਵਾਰ ਦੇ ਵਿੱਚ, ਪਰ ਉਹਨਾਂ ਨੇ ਆਪਣਾ ਜੋ ਪ੍ਰਣ ਹੈ, ਸੂਰ ਬੀਰ ਬਚਨ ਕੇ ਬਲੀ, ਕੌਲਾ ਬਪੁਰੀ ਸੰਤੀ ਛਲੀ। ਸੰਤ ਵੀ ਮਾਇਆ ਨੂੰ ਛਲ ਲੈਂਦੇ ਹਨ, ਅਨਿਅਥਾ ਪੂਰੀ ਮਾਇਆ ਨੇ ਸੰਸਾਰ ਨੂੰ ਛਲਿਆ ਹੋਇਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਬਾਬਾ ਦੀਪ ਸਿੰਘ ਜੀ ਨੇ ਆਪਣੇ ਬਚਨ ਨੂੰ ਪੂਰਾ ਕਰਨ ਲਈ ਆਪਣਾ ਸੀਸ ਤਲੀ ਤੇ ਰੱਖਿਆ। ਮੈਂ ਕਿਹਾ, ਸਾਹਿਬ ਬਹਾਦਰ, ਦੁਨੀਆ ਦੇ ਲੋਕ ਇਸ ਗੱਲ ਦੀ ਕੁਝ ਸ਼ੰਕਾ ਕਰਦੇ ਹਨ। ਆਂਦੇ, ਆਓ ਬਾਬਾ ਜੀ, ਅੱਜ ਤੁਹਾਨੂੰ ਐਸੀ ਗੱਲ ਦੱਸ ਦੇਵਾਂਗਾ, ਜੋ ਵੀ ਤੁਹਾਡੇ ਸਮਕਸ਼ ਸ਼ੰਕਾ ਲੈ ਕੇ ਆਵੇ, ਉਸ ਨੂੰ ਇਹ ਗੱਲ ਦੱਸ ਦਿਓ, ਚੁੱਪ ਕਰ ਜਾਵੇਗਾ। ਔਰ ਮੇਰੇ ਜ਼ਿਹਨ ਦੇ ਵਿੱਚ ਉਹਨਾਂ ਦੀ ਇਹ ਬਾਤ ਬੈਠ ਗਈ।
ਉਹ ਕਹਿੰਦੇ ਬਾਬਾ ਜੀ 7 ਸਿੱਖ ਔਰ ਸਿੱਖ ਲਾਈ ਰੈਜੀਮੈਂਟ ਦੀ ਇੱਕ ਯੂਨਿਟ ਵੀ ਉਹਨਾਂ ਨੇ ਦੱਸੀ। ਦਾਸ ਦੇ ਚਿੱਤ ਵਿੱਚ ਉਹ ਖਿਆਲ ਵਿਸਰਿਆ ਹੈ, 3 ਸਿੱਖ ਲਾਈ ਜਾਂ ਕੋਈ ਵੀ ਸਿੱਖ ਲਾਈ ਰੈਜੀਮੈਂਟ ਔਰ ਸਿੱਖ ਰੈਜੀਮੈਂਟ ਦੋਨੇ ਲੱਗੀਆਂ ਹਨ ਸਾਂਬਾ ਜੌੜੀਆ ਇਸ ਇਲਾਕੇ ਦੇ ਵਿੱਚ, J&K ਦੇ ਵਿੱਚ। ਆਪ ਜੀ ਨੂੰ ਪਤਾ ਹੈ ਉੱਥੇ ਮਾਈਨ ਫੀਲਡ ਹੈ। ਸੋ ਮੈਂ ਆਪਣੇ ਵਿਚਾਰਾਂ ਨੂੰ ਸ਼ੀਘਰ ਸੰਕੋਚਣਾ ਹੈ, ਕਿਉਂਕਿ ਸਾਹਿਬ ਬਹਾਦਰ ਦਾ ਪਰਿਵਾਰ ਆਇਆ ਹੈ। ਜੋ ਬਟਾਲੀਅਨ ਦੇ ਪਰਿਵਾਰ ਦੇ ਮੁਖੀ ਹਨ ਸੂਬੇਦਾਰ ਮੇਜਰ ਸਾਹਿਬ, ਉਹਨਾਂ ਨੇ ਉਹਨਾਂ ਦਾ ਸਨਮਾਨ ਆਦਰ ਕਰਨਾ ਹੈ। ਸੋ ਟੂਕ ਮਾਤਰ ਅਸੀਂ ਬਾਤ ਨੂੰ ਸਿੱਖੀਏ। ਕਹਿੰਦੇ ਕਿ ਮਾਈਨ ਫੀਲਡ ਦੇ ਵਿੱਚ ਅਸੀਂ ਪੈਟਰੋਲ ਲਿਜਾ ਰਹੇ ਸਾਂ, ਉੱਥੇ ਕੀ ਹੋਇਆ, ਜੋ ਉੱਥੇ ਬੰਬ ਲੱਗੇ ਹੁੰਦੇ ਹਨ ਜ਼ਮੀਨ ਦੇ ਵਿੱਚ, ਉਹ ਫਟ ਗਏ, ਜਿਸ ਨੂੰ ਅਸੀਂ ਮਾਈਨ ਕਹਿੰਦੇ ਹਾਂ। ਸ਼ਾਮ ਦਾ ਵੇਲਾ, ਜਵਾਨ ਪਿੱਛੇ ਆ ਗਏ, ਧੂੜ ਮਿੱਟੀ ਉੱਡ ਗਈ। ਅਸੀਂ ਜਦੋਂ ਗਿਣਤੀ ਕੀਤੀ, ਸਾਡਾ ਇੱਕ ਜਵਾਨ ਪੂਰਾ ਨਹੀਂ ਸੀ, ਭਾਵ ਉਸ ਇਲਾਕੇ ਵਿੱਚ ਘੇਰੇ ਆ ਗਿਆ, ਉਸ ਮਾਈਨ ਫੀਲਡ ਦੇ ਵਿੱਚ। ਹੁਕਮ ਹੋਇਆ ਕਿ ਹੁਣ ਉੱਥੇ ਕੋਈ ਨਹੀਂ ਜਾਵੇਗਾ। ਅੰਮ੍ਰਿਤ ਵੇਲੇ, ਤਾਂ ਹੀ ਜਿਸ ਨੂੰ ਫੌਜ ਦੀ ਭਾਸ਼ਾ ਵਿੱਚ ਫਸਟ ਲਾਈਟ ਬੋਲਦੇ ਆ, ਅੰਮ੍ਰਿਤ ਵੇਲੇ ਉੱਥੇ ਜਾ ਕੇ ਗਸ਼ਤ ਕਰੋ, ਚੈੱਕ ਕਰੋ। ਜਦੋਂ ਬਾਬਾ ਜੀ ਅਸੀਂ ਗਏ ਹਾਂ, ਸਿੱਖ ਲਾਈਟ ਰੈਜੀਮੈਂਟ ਦਾ ਜਵਾਨ ਧੜ ਤੇ ਹੇਠਾਂ ਉਸ ਦਾ ਸਰੀਰ ਉੱਡਿਆ ਹੋਇਆ ਹੈ ਬੰਬ ਦੇ ਨਾਲ ਔਰ ਧੜ ਜ਼ਮੀਨ ਤੇ ਪਿਆ ਹੋਇਆ ਹੈ, ਸ੍ਰੀ ਸੁਖਮਨੀ ਸਾਹਿਬ ਜੀ ਦਾ ਉਚਾਰਨ ਕਰ ਰਿਹਾ ਉੱਚੀ ਉੱਚੀ ਔਰ ਉਸ ਦਾ ਚਿਹਰਾ ਲਾਲ ਸੁਰਖਰੂ ਹੈ। ਮੈਂ ਤ੍ਰਭਕ ਗਿਆ, ਮੇਰੇ ਜਵਾਨ ਤ੍ਰਭਕ ਗਏ, ਇਹ ਕੌਣ ਹੈ? ਆਵਾਜ਼ ਆ ਰਹੀ ਹੈ, ਸਾਹਿਬ ਰੁਕ ਜਾਓ, ਮੈਨੂੰ ਪਤਾ ਹੈ ਇਲਾਕਾ ਕਿਹੜਾ, ਮੈਨੂੰ ਪਤਾ ਹੈ ਕਿਸ ਡੰਡੀ ਥਾਣੀ ਆਉਣਾ ਹੈ, ਕਿਉਂਕਿ ਮੇਰਾ ਸਰੀਰ ਨੀਚੇ ਤੋਂ ਉੱਡ ਗਿਆ। ਸਾਡੇ ਹੱਥਾਂ ਦੇ ਵਿੱਚ ਉਸਨੇ ਸਵਾਸ ਛੱਡੇ ਹਨ। ਰੱਬੀ ਬਾਣੀ ਸੁਖਮਨੀ ਸਾਹਿਬ ਜੀ ਦਾ ਜਾਪ ਕਰ ਰਿਹਾ, ਇਤਨੀ ਚੜ੍ਹਦੀ ਕਲਾ ਵਿੱਚ ਸੀ। ਕੌਣ ਕਹਿੰਦਾ ਹੈ ਬਾਬਾ ਦੀਪ ਸਿੰਘ ਨੇ ਹੱਥ ਤੇ ਸੀਸ ਨਹੀਂ ਧਰ ਕੇ ਲੜੇ? ਬਾਬਾ ਦੀਪ ਸਿੰਘ ਜੀ ਲੜੇ ਹਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤਾਂ ਹੀ ਬਾਣੀ ਵਿੱਚ ਲਿਖਿਆ ਹੈ ਖਾਲਸਾ ਜੀ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਸੋ ਰਹੋ ਵਿਚਾਰ, ਚੜ੍ਹਦੀ ਕਲਾ ਵਿੱਚ ਰਹਿਣਾ ਹੈ। ਪਰਿਵਾਰ ਨੂੰ ਸਤਿਗੁਰੂ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ, ਸੰਗਤ ਨੂੰ ਬਟਾਲੀਅਨ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ। ਸੋ ਬਟਾਲੀਅਨ ਦੇ ਸੂਬੇਦਾਰ ਮੇਜਰ ਤਰਲੋਕ ਸਿੰਘ ਸਾਹਿਬ ਜੀ ਨੂੰ ਬੇਨਤੀ ਹੈ ਕਿ ਸੂਬੇਦਾਰ ਪ੍ਰਗਟ ਸਿੰਘ ਸਾਹਿਬ ਜੀ ਦੇ ਜੋ ਪਰਿਵਾਰ ਹਨ। ਹਾਂਜੀ,
ਹਾਂ ਬਈ, ਬਾਅਦ ਚ ਕਹਿਣਾ।
ਜਿੱਦਾਂ ਤੁਹਾਡਾ ਹੁਕਮ।
ਬਾਅਦ ਚ ਕਰਨਾ।
ਠੀਕ ਹੈ ਸਰ। ਹਾਂਜੀ, ਸਵਈਆ ਵੀ ਪੜ੍ਹਦੀ।
ਠੀਕ ਹੈ ਜੀ, ਸਤ ਵਚਨ। ਖਾਲਸੇ ਦਾ ਹੁਕਮ ਹੈ, ਸੰਗਤ ਦਾ ਹੁਕਮ ਸਿਰ ਮੱਥੇ ਸਿਰਮੌਰ ਹੁੰਦਾ ਹੈ ਕਿ ਗੁਰੂ ਪਾਤਸ਼ਾਹ ਜੀ ਦੇ ਮੁੱਖ ਬੋਲ ਸਰਵਣ ਕਰਕੇ, ਜੋ ਮੁੱਖ ਬੋਲ ਮਹਾਰਾਜ ਸਾਨੂੰ ਦਿੰਦੇ ਹਨ। ਸੰਗਤ ਜੀ, ਜੋ ਹੁਕਮਨਾਮਾ ਹੁੰਦਾ ਹੈ ਨਾ, ਬੜੀ ਅਹਿਮੀਅਤ ਜੇ ਇਸ ਦੀ। ਹੁਕਮਨਾਮਾ ਮਾਨੋ ਸੰਗਤ ਨੂੰ ਗੁਰੂ ਪਾਤਸ਼ਾਹ ਪ੍ਰਸਾਦ ਦੇ ਰਹੇ ਹਨ, ਕਿਰਪਾ ਰੂਪੀ ਪ੍ਰਸਾਦ ਦੇ ਰਹੇ ਹਨ। ਘਬਰਾਇਓ ਨਾ, ਇਸ ਭਾਣੇ ਵਿੱਚ ਅਡੋਲ ਰਹਿਓ। ਜੱਗ ਦੇ ਵਿੱਚ ਕੋਈ ਥਿਰ ਨਹੀਂ ਰਿਹਾ। ਜਗ ਰਚਨਾ ਸਭ ਝੂਠ ਹੈ, ਜਾਨ ਲਿਹੋ ਰੇ ਮੀਤ। ਕਹਿ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਭੀਤ। ਰਾਮ ਗਇਓ ਰਾਵਨ ਗਇਓ, ਜਾ ਕੋ ਬਹੁ ਪਰਵਾਰ। ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਚਿੰਤਾ ਤਾਂ ਕੀ ਕੀਜੀਐ, ਜੋ ਅਨਹੋਨੀ ਹੋਏ। ਇਹੋ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਏ। ਜੋ ਉਪਜਿਓ ਸੋ ਬਿਨਸਹਿ, ਪਰੋ ਆਜ ਕੇ ਕਾਲ। ਨਾਨਕ ਹਰ ਗੁਣ ਗਾਏ ਲੇ, ਛਾਡ ਸਗਲ ਜੰਜਾਲ। ਉਹ ਜੰਜਾਲਾਂ ਨੂੰ ਛੱਡ ਕੇ ਰੱਬ ਦੇ ਘਰ ਵਿੱਚ ਆਪਣੇ ਮਨ ਨੂੰ ਟਿਕਾ। ਸੋ ਆਓ ਸੰਗਤ ਜੀ, ਧਾਰਨਾ ਦੇ ਨਾਲ ਜੁੜੀਏ ਫਿਰ ਇੱਕ ਵਾਰ, ਤੇ ਸਤਿਕਾਰਯੋਗ ਬਾਬਾ ਜੀ ਵੀ ਆਪ ਜੀ ਨੂੰ ਸਰਵਣ ਕਰਾਉਣਗੇ। ਹੁਕਮ ਸਵਈਏ ਦਾ ਵੀ ਹੋਇਆ ਹੈ, ਆਪਾਂ ਸਵਈਆ ਵੀ ਸਾਰੀ ਸੰਗਤ ਨੇ ਮਿਲ ਕੇ ਪੜ੍ਹਨਾ ਹੈ। ਪ੍ਰਣਾਮ ਸ਼ਹੀਦਾਂ ਨੂੰ, ਸ਼ਹੀਦਾਂ ਨੂੰ, ਸ਼ਹੀਦਾਂ ਨੂੰ, ਜਿਨ੍ਹਾਂ ਨੇ ਜਿੰਦੜੀ ਦੇਸ਼ ਤੋਂ ਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਨੇ ਜਿੰਦੜੀ ਦੇਸ਼ ਤੋਂ ਵਾਰੀ। ਜਿੰਦੜੀ ਦੇਸ਼ ਤੋਂ ਵਾਰੀ, ਜਿੰਦੜੀ ਧਰਮ ਤੋਂ ਵਾਰੀ, ਜਿੰਦੜੀ ਦੇਸ਼ ਤੋਂ ਵਾਰੀ, ਜਿੰਦੜੀ ਧਰਮ ਤੋਂ ਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਸ਼ਹੀਦਾਂ ਨੂੰ, ਜਿਨ੍ਹਾਂ ਨੇ ਜਿੰਦੜੀ ਦੇਸ਼ ਤੋਂ ਵਾਰੀ। ਪ੍ਰਣਾਮ ਸ਼ਹੀਦ ਨੂੰ, ਜਿਨ੍ਹਾਂ ਨੇ ਜਿੰਦੜੀ ਦੇਸ਼ ਤੋਂ ਵਾਰੀ। ਹਾਂ, ਸ੍ਰੀ ਵਾਹਿਗੁਰੂ।
ਸਵਈਆ ਤੁਸੀਂ ਪੜ੍ਹ ਦਿਓ, ਆਨੰਦ ਸਾਹਿਬ ਬਾਬਾ ਜੀ ਪੜ੍ਹ ਦੇਣਗੇ, ਧੰਨਵਾਦ ਕਰ ਦੇਣਗੇ, ਅਰਦਾਸ ਤੁਸੀਂ ਕਰਨੀ ਹੈ, ਉਹ ਲੈ ਲਓ।
ਠੀਕ ਹੈ ਜੀ, ਸਤ ਵਚਨ। ਜੋ ਸੰਗਤ ਦਾ ਹੁਕਮ ਹੈ ਤੇ ਬਾਬਾ ਜੀ ਨੇ ਸਮਾਂ ਦਿੱਤਾ, ਇਹਨਾਂ ਦਾ ਬੜਾ ਧੰਨਵਾਦ ਹੈ। ਜੋ ਮੇਰੇ ਗੁਰਸਿੱਖ ਭਾਈ ਮੇਰੇ ਤੋਂ ਸੀਨੀਅਰ ਹਨ, ਆਪਣੇ ਜਥੇ ਦੇ ਨਾਲ ਆਏ ਹਨ, ਬੜੇ ਪਿਆਰਾ ਇਹਨਾਂ ਨੇ ਕੀਰਤਨ ਆਪ ਨੂੰ ਸਰਵਣ ਕਰਾਇਆ ਹੈ। ਸੰਗਤ ਜੀ, ਇਹਨਾਂ ਦਾ ਬੜਾ ਧੰਨਵਾਦ ਹੈ। ਪਰ ਦਾਸ ਜੋ ਹੁਕਮ ਹੈ, ਹੁਕਮ ਨੂੰ ਮੰਨਣਾ ਇਹ ਸਾਡਾ ਫਰਜ਼ ਹੈ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਸੋ ਸਾਡੇ ਅਹੁਦੇਦਾਰਾਂ ਨੇ, ਗੁਰੂ ਪਾਤਸ਼ਾਹ ਜੀ ਦੇ ਹੀ ਸਾਜੇ ਹੁੰਦੇ ਨੇ ਅਹੁਦੇਦਾਰ ਵੀ ਸੈਨਾ ਨੂੰ ਚਲਾਉਣ ਵਾਸਤੇ, ਹੁਕਮ ਤੋਂ ਬਾਹਰ ਕੁਛ ਨਹੀਂ ਦੁਨੀਆ ਤੇ। ਸੰਗਤ ਜੀ, ਆਓ ਸਵਈਆ ਪੜ੍ਹੀਏ, ਸਵਈਏ ਤੋਂ ਬਾਅਦ ਫਿਰ ਆਨੰਦ ਸਾਹਿਬ ਜੀ ਦਾ ਪਾਠ।
ਨਾਲ ਥੋੜਾ ਰਲਾ ਲੈਣਾ। ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨ ਟਰੋ। ਸ਼ੁਭ ਕਰਮਨ ਤੇ ਕਬਹੂ ਨ ਟਰੋ। ਨ ਡਰੋ ਅਰ ਸੋ ਜਬ ਜਾਏ ਲਰੋ। ਨਿਸ਼ਚੈ ਕਰ ਆਪਣੀ ਜੀਤ ਕਰੋ। ਨਿਸ਼ਚੈ ਕਰ ਆਪਣੀ ਜੀਤ ਕਰੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰਮਨ ਤੇ ਹੂੰ ਨ ਟਰੋ। ਸ਼ੁਭ ਕਰਮਨ ਤੇ ਕਬਹੂ ਨ ਟਰੋ। ਅਰ ਸਿੱਖ ਹਉ ਆਪਣੇ ਹੀ ਮਨ ਕੋ। ਇਹ ਲਾਲਚ ਹਉ ਗੁਣ ਤਉ ਉਚਰੋ। ਇਹ ਲਾਲਚ ਹਉ ਗੁਣ ਤਉ ਉਚਰੋ, ਤਉ ਉਚਰੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੇਹ ਸ਼ਿਵਾ ਬਰ ਸ਼ੁਭ ਕਰਮਨ ਤੇ ਹੂੰ ਨ ਟਰੋ। ਸ਼ੁਭ ਕਰਮਨ ਤੇ ਕਬਹੂ ਨ ਟਰੋ। ਜਬ ਆਵ ਕੀ ਔਧ ਨਿਦਾਨ ਬਨੈ, ਅਤ ਹੀ ਰਣ ਮੈਂ ਤਬ ਜੂਝ ਮਰੋ। ਅਤ ਹੀ ਰਣ ਮੈਂ ਤਬ ਜੂਝ ਮਰੋ, ਜੂਝ ਮਰੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੇਹ ਸ਼ਿਵਾ ਬਰ ਸ਼ੁਭ ਕਰਮਨ ਤੇ, ਸ਼ੁਭ ਕਰਮਨ ਤੇ ਕਬ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨਾ ਘਾਓ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ, ਅਬ ਜੂਝਨ ਕੋ ਦਾਓ। ਬੋਲੇ ਸੋ ਨਿਹਾਲ।